ਦਾੜ੍ਹੀ ਤਿਆਰ ਹੁੰਦੀ ਹੈ, ਫਿਰ ਤਿੰਨ ਚਾਰ ਜਾਣੇ ਰਲ ਕੇ ਪਜਾਮੀ ਚੜਾਉਂਦੇ ਨੇ ਅੱਧੇ ਘੰਟੇ 'ਚ, ਇਹ ਲਾ ਲੂ ਜਿਵੇਂ ਆਪਾਂ ਤੂੜੀ ਵਾਲਾ ਭੂੰ ਕਰਦੇ ਆ। ਫਿਰ ਹੈਲੀਕਾਪਟਰ ਤੇ ਜਾਂਦੇ ਨੇ, ਕਹਿੰਦੇ ਆਜੋ ਪੰਜਾਬ ਬਚਾਉਣ ਚੱਲੀਏ। 4 ਵਜੇ ਨੂੰ ਆ ਜਾਂਦੇ ਨੇ ਘਰੇ, ਕਹਿੰਦੇ ਬਹੁਤ ਵਧੀਆ, ਓਨੇ ਚਿਰ 'ਚ ਮੈਂ 37 ਪਿੰਡ ਕੱਢ ਦਿੰਦਾ। ਉਹ ਤਾਂ ਨਹੀਂ ਆਇਆ ਹਜੇ, ਅਕਾਲੀ Congress ਤੇ ਨਹੀਂ ਆਇਆ ਇੱਥੇ ਕੋਈ, ਹਜੇ ਟਿਕਟਾਂ ਟੁਕਟਾਂ ਨਹੀਂ ਮਿਲੀਆਂ, ਹਜੇ ਨਹੀਂ ਆਉਂਦੇ ਉਹ। ਅਸੀਂ ਕਹਿੰਦੇ ਆ ਸਾਨੂੰ ਕੰਮ ਦਿਓ, ਸਾਨੂੰ ਰੋਜ਼ਗਾਰ ਦੇ ਦਿਓ, ਆਟਾ ਦਾਲ ਆਪ ਕਮਾ ਲਾਂਗੇ। ਇਹ ਕਹਿੰਦੇ ਨਾ ਝੋਲੀ ਅੱਡੋ, ਆਟਾ ਦਾਲ ਪਾਵਾਂਗੇ। ਪਹਿਲਾਂ ਵੋਟਾਂ ਵੇਲੇ ਪਿਛਲੀ ਵਾਰ Sukhdev Singh Dhindsa ਕਹਿੰਦਾ ਸੀ Bhagwant Mann ਦੀ ਵੋਟਾਂ ਵਾਲੇ ਪੋਸਟਰ ਤੇ ਫੋਟੋ ਦੇਖ ਕੇ ਮੈਨੂੰ ਬਹੁਤ ਹਾਸਾ ਆਇਆ, ਲੈ ਇਹ ਵੀ ਵੋਟਾਂ 'ਚ ਖੜਾ ਹੋ ਗਿਆ। ਫਿਰ ਮੈਂ ਜਵਾਬ ਦਿੱਤਾ ਸੀ, ਮੈਂ ਕੋਈ ਗੱਲ ਨਹੀਂ ਢੀਂਡਸਾ ਸਾਹਿਬ, ਜਿੰਨਾ ਹੱਸਣਾ ਹੱਸ ਲਓ ਮੇਰੀ ਫੋਟੋ ਦੇਖ ਕੇ, ਰਿਜ਼ਲਟ ਤੋਂ ਬਾਅਦ ਸਾਰਾ ਟੱਬਰ ਸਾਰੀ ਜ਼ਿੰਦਗੀ ਮੇਰੀ ਫੋਟੋ ਦੇਖ ਕੇ ਰੋਇਆ ਕਰੋ। ਉਹ ਇੱਕ ਬਜ਼ੁਰਗ ਕੱਲ੍ਹ ਮੈਨੂੰ ਕਹਿੰਦਾ ਪਰਵਾਹ ਨਾ ਕਰੀਂ ਸ਼ੇਰਾ, ਚੱਕ ਦਿਆਂਗੇ। ਮੈਂ ਕਿਹਾ ਕਿਵੇਂ? ਕਹਿੰਦਾ ਪਹਿਲਾਂ ਤਾਂ ਪਤੀਲਾ ਮਾਂਜਦਾ ਸੀ, ਐਤਕੀ ਤਾਂ ਡੋਲੂ ਹੀ ਹੈ।
ਲੋਕ ਸਭਾ ਚੋਣਾਂ ਦੇ ਪ੍ਰਚਾਰ ਲਈ Bhagwant Mann ਪਿੰਡ-ਪਿੰਡ, ਗਲੀ-ਗਲੀ ਲੋਕਾਂ ਵਿੱਚ ਵਿਚਰ ਰਹੇ ਨੇ। Bhagwant Mann ਵੱਲੋਂ ਜਿੱਥੇ ਲੋਕਾਂ ਨੂੰ ਆਪਣਾ ਪੁਰਾਣਾ ਰਿਪੋਰਟ ਕਾਰਡ ਦਿਖਾਇਆ ਜਾ ਰਿਹਾ ਹੈ, ਉੱਥੇ ਹੀ ਵਿਰੋਧੀ ਪਾਰਟੀਆਂ ਤੇ ਤਿੱਖੇ ਨਿਸ਼ਾਨੇ ਵੀ ਸਾਧੇ ਜਾ ਰਹੇ ਨੇ। ਇਨ੍ਹੀਂ ਦਿਨੀਂ Bhagwant Mann ਵੱਲੋਂ Dhuri ਦੇ ਪਿੰਡਾਂ ਦਾ ਦੌਰਾ ਕੀਤਾ ਜਾ ਰਿਹਾ ਹੈ, ਜਿੱਥੇ ਉਹਨਾਂ ਵੱਲੋਂ ਵਿਰੋਧੀਆਂ ਤੇ ਨਿਸ਼ਾਨੇ ਸਾਧਣ ਦੇ ਨਾਲ-ਨਾਲ ਲੋਕਾਂ ਦੇ ਢਿੱਡੀ ਪੀੜਾਂ ਵੀ ਪਾਈਆਂ ਜਾ ਰਹੀਆਂ ਨੇ।
ਦਾੜ੍ਹੀ ਤਿਆਰ ਹੁੰਦੀ ਹੈ, ਫਿਰ ਤਿੰਨ ਚਾਰ ਜਾਣੇ ਰਲ ਕੇ ਪਜਾਮੀ ਚੜਾਉਂਦੇ ਨੇ ਅੱਧੇ ਘੰਟੇ 'ਚ, ਇਹ ਲਾ ਲੂ ਜਿਵੇਂ ਆਪਾਂ ਤੂੜੀ ਵਾਲਾ ਭੂੰ ਕਰਦੇ ਆ। ਫਿਰ ਹੈਲੀਕਾਪਟਰ ਤੇ ਜਾਂਦੇ ਨੇ, ਕਹਿੰਦੇ ਆਜੋ ਪੰਜਾਬ ਬਚਾਉਣ ਚੱਲੀਏ। 4 ਵਜੇ ਨੂੰ ਆ ਜਾਂਦੇ ਨੇ ਘਰੇ, ਕਹਿੰਦੇ ਬਹੁਤ ਵਧੀਆ, ਓਨੇ ਚਿਰ 'ਚ ਮੈਂ 37 ਪਿੰਡ ਕੱਢ ਦਿੰਦਾ। ਮੈਨੂੰ ਪੱਤਰਕਾਰ ਕਹਿੰਦੇ ਤੂੰ ਥੱਕਦਾ ਨਹੀਂ? ਮੈਂ ਕਿਹਾ ਜੀਰੀ ਲਾਉਣ ਨਾਲ ਤਾਂ ਨਹੀਂ ਔਖਾ ਕੰਮ, ਕਣਕ ਵੱਢਣ ਨਾਲ ਤਾਂ ਨਹੀਂ ਔਖਾ, ਕੱਖ ਕੱਢਣ ਨਾਲ ਤਾਂ ਨਹੀਂ ਔਖਾ, ਸਪਰੇਅ ਕਰਨ ਨਾਲ ਤਾਂ ਨਹੀਂ ਔਖਾ ਕੰਮ। ਹਰੇਕ ਢੋਲੀ ਤੋਂ ਬਾਅਦ ਨਿੰਬੂ ਪਾਣੀ ਪੀਣਾ ਪੈਂਦਾ। ਆਹ ਫਰਕ ਹੈ, ਸੱਚ ਹੀ ਬੋਲਣਾ, ਬੋਲੀ ਚੱਲੋ। ਸੋ ਵੀਰੋ ਤੁਹਾਨੂੰ ਅਫਵਾਹਾਂ ਫੈਲਾਉਣਗੇ, ਆਹ ਕਰਨਗੇ, ਉਹ ਕਰਨਗੇ, ਕੋਈ ਪਰਵਾਹ ਨਾ ਕਰਿਓ। ਜਿੰਨੇ ਚਿਰ ਤੁਸੀਂ ਨਾਲ ਹੋ ਨਾ ਮੇਰੇ, ਮੈਨੂੰ ਕੋਈ ਡਰ ਨਹੀਂ, ਮੈਂ ਤੁਹਾਡੇ ਹੱਕ 'ਚ ਖੜਾ। ਮੈਂ ਕੋਈ ਪੈਸੇ ਕਮਾਉਣੇ ਆ, ਪੈਸੇ ਕਮਾਉਣੇ ਹੁੰਦੇ ਮੈਂ ਫਿਲਮਾਂ ਟੀਵੀਆਂ 'ਚੋਂ ਕਮਾ ਲੈਂਦਾ। ਆ ਜਿਹੜੀ ਫਿਲਮਾਂ ਵਾਲੀ ਟੀਮ ਹੈ Dhuri ਦੇ ਨੇ ਦੋ ਤਾਂ ਮੁੰਡੇ, ਬਿੰਨੂ ਢਿੱਲੋਂ, ਰਾਣਾ ਰਣਵੀਰ, ਉਹ ਮੇਰੀ ਹੀ ਟੀਮ ਹੈ। ਦੇਵ ਖਰੋੜ, ਜਗਤਾਰ ਜੱਗੀ, ਕਰਮਜੀਤ ਅਨਮੋਲ, ਮੇਰੀ ਹੀ ਟੀਮ ਹੈ। ਜੁਗਨੂ ਵਾਲੇ ਪੁਰਾਣੇ ਐਪੀਸੋਡ ਦੇਖ ਲਓ, ਮੇਰੇ ਨਾਲ ਜਾਂਦੇ ਹੁੰਦੇ ਸੀ। ਮੈਨੂੰ ਕੀ ਲੋੜ ਸੀ? ਉਹ ਮੈਨੂੰ ਹੁਣ ਵੀ ਕਹਿੰਦੇ ਨੇ ਫਿਲਮਾਂ ਵਾਲੇ, ਕਹਿੰਦੇ ਆ ਜਾ ਬੰਬੇ ਆ ਜਾ, ਕਿੱਥੇ ਨਾਲੀਆਂ ਦੇ ਮੌਕੇ ਦੇਖਦਾ ਫਿਰਦਾ ਯਾਰ, ਆਇਆ ਨਜ਼ਾਰੇ ਲਈਏ। ਉਹ ਮੈਂ ਕਿਹਾ ਨਹੀਂ ਯਾਰ, ਲੋਕਾਂ ਦੇ ਹੱਕ 'ਚ ਮੇਰੀ ਪਰਮਾਤਮਾ ਨੇ ਡਿਊਟੀ ਲਾਈ ਹੈ, ਉਹ ਡਿਊਟੀ ਮੈਂ ਜ਼ਰੂਰ ਨਿਭਾਊਂਗਾ ਗਰੀਬਾਂ ਦੇ ਹੱਕ 'ਚ, ਆਮ ਲੋਕਾਂ ਦੇ ਹੱਕ 'ਚ। ਮੋਦੀ ਵੀ ਡਰਿਆ ਪਿਆ, ਉਹਨੇ ਵੀ ਕਹਿਤਾ, ਕਹਿੰਦਾ ਜਿਵੇਂ ਮਰਜ਼ੀ ਰੋਕ ਲਿਓ, ਓਏ ਸੰਗਰੂਰ ਵਾਲਾ ਪੀਲੀ ਪੱਗ ਜੀ ਵਾਲਾ ਨਾ ਆ ਜਾਏ, ਓਏ ਮੈਨੂੰ ਜਿਉਣਾ ਦੁੱਭਰ ਕਰੀ ਰੱਖਿਆ ਨੇ ਮੇਰਾ।
ਪਰ ਐ ਚਾਹੇ ਦਰਿਆਵਾਂ ਨੂੰ ਨੱਕੇ ਥੋੜੀ ਲੱਗਦੇ ਹੁੰਦੇ ਨੇ। ਲੋਕ ਲੜ ਰਹੇ ਨੇ, ਤੁਸੀਂ ਲੜ ਰਹੇ ਹੋ, ਤੁਹਾਡੇ ਨਾਲ ਆਪਣਾ ਤਾਂ ਚੋਣ ਨਿਸ਼ਾਨ ਵੀ ਇੰਨਾ ਵਧੀਆ ਹੈ, ਕਿਸੇ ਨੂੰ ਦੱਸਣ ਦੀ ਲੋੜ ਨਹੀਂ। ਮਾਵਾਂ ਭੈਣਾਂ ਤਾਂ ਦੱਸਣ ਦੀ ਜਮਾਂ ਹੀ ਲੋੜ ਨਹੀਂ, ਤਾਂ ਤੜਕੇ ਤੜਕੇ ਹਨੇਰੇ 'ਚ ਵੀ ਭਾਲ ਲੈਂਦੀਆਂ ਨੇ ਕਿੱਥੇ ਜੇ ਪਿਆ ਆ। ਤੁਸੀਂ ਬਾਹਲੇ ਖੁਸ਼ ਨਾ ਹੋ, ਜੇ ਲੋੜ ਪਵੇ ਇਹੋ ਜਿਹੇ ਵੇਲੇ ਵੀ ਭਾਲ ਲੈਂਦੀਆਂ ਨੇ ਕਿੱਥੇ ਜੇ ਪਿਆ। ਪਰ ਕਰਨਾ ਕਿਆ, ਉਹ ਝਾੜੂ ਜਿਹੜਾ ਉਹ ਆਥਣੇ ਸਵੇਰੇ ਇੱਧਰਲੇ ਪਾਸਿਓਂ ਫੜ ਕੇ ਸਫਾਈ ਕਰਦਾ, ਆਥਣੇ ਦੂਜੇ ਪਾਸਿਓਂ ਫੜ ਕੇ ਸਫਾਈ ਕਰਦਾ।
ਇੰਨਾ ਹੀ ਨਹੀਂ, Bhagwant Mann ਨੇ ਅਕਾਲੀਆਂ ਤੇ ਕਾਂਗਰਸੀਆਂ ਤੇ ਵੀ ਵਿਅੰਗ ਕੱਸੇ ਨੇ।
ਉਹ ਤਾਂ ਨਹੀਂ ਆਇਆ ਹਜੇ, ਅਕਾਲੀ Congress ਤੇ ਨਹੀਂ ਆਇਆ ਇੱਥੇ ਕੋਈ ਹਜੇ, ਟਿਕਟਾਂ ਟੁਕਟੇ ਨਹੀਂ ਮਿਲੀਆਂ, ਹਜੇ ਨਹੀਂ ਆਉਂਦੇ ਉਹ। ਉਹ 35 ਦਿਨਾਂ 'ਚ ਕੀ ਕਰਨਗੇ? 35 ਦਿਨਾਂ 'ਚ 824 ਪਿੰਡਾਂ 'ਚ ਜਾਣਗੇ ਨਾ, ਨਾਲੇ ਉਹਦਾ ਟੈਂਪਰੇਚਰ ਪੁੱਛ ਕੇ ਨਿਕਲਣ ਵਾਲੇ ਨੇ ਵੀ ਕਿੰਨਾ ਟੈਂਪਰੇਚਰ ਹੈ। ਹੈਂ, ਉਦੋਂ ਨੂੰ ਮੈਂ ਕਰ ਦੂੰ ਤੀਹਰ, ਔਰ ਤੀਹਰ ਕਰਕੇ ਸੁਹਾਗਾ ਮਾਰ ਕੇ ਬੀਜੀ ਹੋਵੇ ਨਾ, ਝਾੜ ਵਧੀਆ ਨਿਕਲਦਾ। ਇਹਦਾ ਛਿੱਟਾ ਦੇਣਗੇ ਜੇ ਹੋ ਗਈ ਹੋ ਗਈ ਨਾ। ਸੱਚੀਆਂ ਨੇ ਨਾ ਤਾੜੀਆਂ ਮਾਰ ਕੇ ਹੌਸਲਾ ਆ ਜਵਾਕਾਂ ਨੂੰ ਪੜ੍ਹਾ ਲਈਏ, ਇਹ ਪੜ੍ਹ ਕੇ ਅਫਸਰ ਬਣ ਜਾਣ, ਇਹ ਤੁਹਾਡੇ ਘਰਾਂ ਦੀਆਂ ਗਰੀਬੀਆਂ ਚੱਕਣਗੇ ਬਾਈ।
ਇਸ ਤੋਂ ਬਾਅਦ Bhagwant Mann ਵੱਲੋਂ ਦਿੱਲੀ ਵਿੱਚ ਕੇਜਰੀਵਾਲ ਵੱਲੋਂ ਕੀਤੇ ਜਾ ਰਹੇ ਕੰਮਾਂ ਬਾਰੇ ਲੋਕਾਂ ਨੂੰ ਜਾਣੂ ਕਰਵਾਇਆ ਗਿਆ।
ਦਿੱਲੀ ਦੇ ਵਿੱਚ ਕੇਜਰੀਵਾਲ ਨੇ ਸਰਕਾਰੀ ਸਕੂਲਾਂ ਦੀ ਪੜ੍ਹਾਈ ਪ੍ਰਾਈਵੇਟ ਨਾਲੋਂ ਵਧੀਆ ਕਰਤੀ। ਇੱਕ ਜੱਜ ਦਾ ਬੱਚਾ ਤੇ ਝੋਪੜੀ ਵਾਲੇ ਰਿਕਸ਼ੇ ਵਾਲੇ ਦਾ ਬੱਚਾ ਦਿੱਲੀ ਦੇ ਵਿੱਚ ਸਰਕਾਰੀ ਸਕੂਲ 'ਚ ਇੱਕ ਬੈਂਚ ਤੇ ਪੜ੍ਹਨ ਲਾਤੇ ਬਾਈ, ਇੱਕ ਬੈਂਚ ਤੇ ਬਹਿ ਕੇ। ਆਹ ਫਰਕ ਹੈ। ਆਪਾਂ ਕਣਕ ਵੇਚਾਂਗੇ ਆ 15-20 ਦਿਨਾਂ ਨੂੰ ਕਣਕਾਂ ਰੰਗ ਪਟਾ ਗਈਆਂ, ਆਪਾਂ ਵੇਚਾਂਗੇ 1840 ਰੁਪਏ ਕੁਇੰਟਲ, ਤੇ ਦਿੱਲੀ ਦੇ ਕਿਸਾਨ ਕਣਕ ਵੇਚਣਗੇ 2616 ਰੁਪਏ ਕੁਇੰਟਲ, 775 ਜ਼ਿਆਦੇ। ਕੇਜਰੀਵਾਲ ਨੇ ਸਵਾਮੀਨਾਥਨ ਦੀਆਂ ਰਿਪੋਰਟਾਂ ਦੇ ਬਰਾਬਰ ਭਾਅ ਕਰਨ ਵਾਸਤੇ 775 ਦਾ ਇੱਕ ਕੁਇੰਟਲ ਤੇ ਬੋਨਸ ਦੇਣ ਦਾ ਐਲਾਨ ਕਰਤਾ। 100 ਕਰੋੜ ਰੁਪਇਆ ਲੱਗੂਗਾ, ਕਹਿੰਦਾ ਵੀ ਦੇਵਾਂਗੇ। ਇੱਕ ਕੈਪਟਨ ਨਹੀਂ ਕਰ ਸਕਦਾ, ਫਿਰ 23-24 ਹਜ਼ਾਰ ਰੁਪਇਆ ਕਿੱਲੇ ਦਾ ਫਰਕ ਪੈ ਜਾਊਗਾ ਕਣਕ ਦਾ, ਫਿਰ ਸਾਨੂੰ ਕਰਜ਼ਾ ਲੈਣ ਦੀ ਲੋੜ ਹੀ ਨਾ ਪਵੇ।
ਗੱਲ ਪੱਕੀ।
ਇਹ ਅਸੀਂ ਕਹਿੰਦੇ ਆ ਸਾਨੂੰ ਕੰਮ ਦਿਓ, ਸਾਨੂੰ ਰੋਜ਼ਗਾਰ ਦੇ ਦਿਓ, ਆਟਾ ਦਾਲ ਆਪ ਕਮਾ ਲਾਂਗੇ। ਇਹ ਕਹਿੰਦੇ ਨਾ ਝੋਲੀ ਅੱਡੋ, ਆਟਾ ਦਾਲ ਪਾਵਾਂਗੇ। ਆਟਾ ਦਾਲ ਵੋਟਾਂ ਵੇਲੇ ਕੰਮ ਆਉਂਦਾ ਹੈ। ਇਹਨਾਂ ਦੇ ਜਥੇਦਾਰ ਫਿਰ ਵਿਹੜਿਆਂ 'ਚ, ਬਸਤੀਆਂ 'ਚ, ਗਰੀਬੀਆਂ 'ਚ ਕਹਿੰਦੇ ਫਿਰਦੇ ਹੁੰਦੇ ਨੇ, ਦੇਖਿਓ ਭਾਈ ਕਿਸੇ ਹੋਰ ਪਾਰਟੀ ਨੂੰ ਵੋਟ ਪਾ ਕੇ ਆਪਦਾ ਆਟਾ ਦਾਲ ਨਾ ਬੰਦ ਕਰਾ ਲਿਓ। ਨੌਕਰੀ ਵਾਲੇ ਨੂੰ ਕਹਿ ਸਕਦੇ ਵੀ ਨੌਕਰੀ ਤੋਂ ਨਾ ਹਟਾ ਲਿਓ, ਉਹ ਕਿਵੇਂ ਹਟਾ ਸਕਦੇ ਨੇ? ਸੋ ਵੀਰੋ ਏਕਾ ਰੱਖਿਓ ਤੁਹਾਡੇ ਨਾਲ।
ਵੀਆਈਪੀ ਕਲਚਰ ਤੇ ਬੋਲਦਿਆਂ Bhagwant Mann ਨੇ Sukhdev Singh Dhindsa ਨੂੰ ਵੀ ਨਿਸ਼ਾਨਾ ਬਣਾ ਲਿਆ। ਵੀਆਈਪੀ ਕਲਚਰ ਬਾਰੇ Bhagwant Mann ਦਾ ਕੀ ਕਹਿਣਾ ਹੈ, ਤੁਸੀਂ ਵੀ ਸੁਣੋ।
ਆਹ ਫਿਰਦਾ ਮੈਂ ਤਾਂ ਐਂ ਜਾਈ ਜਾਣਾ ਹੀ, ਇਹ ਆ ਜਾਣਗੇ, ਇਹ ਚੱਲਣਗੇ 250 ਕਿਲੋਮੀਟਰ ਤੋਂ ਉੱਥੋਂ ਚੰਡੀਗੜ੍ਹੋਂ ਜਾਂ ਦਿੱਲੀੋਂ, 350 ਗੱਡੀਆਂ ਦਾ ਕਾਫਲਾ ਰਾਹ 'ਚ ਲੋਕਾਂ ਨੂੰ ਖਤਾਨਾਂ 'ਚ ਲਾਉਂਦੇ ਆਉਂਦੇ।
ਬੰਦਿਆਂ ਵਾਲੀ ਗੱਲ ਹੈ ਯਾਰ ਇਹ। ਮੇਰੀ ਗੱਡੀ ਤੇ ਵੀ ਸਟਿੱਕਰ ਲੱਗਿਆ ਹੋਇਆ, ਮੈਂ ਵੀ ਲਾ ਸਕਦਾ ਲਾਲ ਬੱਤੀ, ਪਰ ਕਿਉਂ ਬਈ ਜਦੋਂ ਲੋਕਾਂ ਦੇ ਵਿੱਚ ਦੀ ਲੰਘੋ ਮੈਨੂੰ ਤਾਂ ਬੜਾ ਵਧੀਆ ਲੱਗਦਾ। ਆ ਹੁਣ ਮੈਂ ਲੰਘੂਗਾ, ਮੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਨੇ, ਯਾਰਾਂ ਦੋਸਤਾਂ ਵਾਂਗੂ ਬੁਲਾਉਂਦੇ ਨੇ, ਭਗਵੰਤ ਭਾਈ ਉਰੇ ਆਈ। ਇਹਨਾਂ ਨੂੰ ਕਹਿ ਦੋਗੇ ਢੀਂਡਸੇ ਉਰੇ ਆਈ, ਭੱਠਲ ਉਰੇ ਆਈ, ਇਹ ਤਾਂ ਨਹੀਂ ਆਉਂਦੇ, ਪੁਲਿਸ ਆਊ ਪਰੇ ਤੂੰ ਆ। ਇਹ ਹਊਆ ਖਤਮ ਕਰਤਾ। ਬੱਚੇ ਖੜੇ ਨੇ, ਕਿੰਨਾ ਚਾਅ ਇਹਨਾਂ ਨੂੰ। ਜਦੋਂ ਮੈਂ ਵੀ ਛੋਟਾ ਹੁੰਦਾ ਸੀ ਨਾ, ਐਮਪੀ ਆਉਂਦਾ ਸੀ ਸਾਡੇ ਪਿੰਡ, ਉਦੋਂ ਮੈਂ ਦੇਖਦਾ ਹੁੰਦਾ ਸੀ ਕਿੰਨਾ ਡਰ ਹੈ। ਜਦੋਂ ਮੈਂ ਜਿੱਤਿਆ ਨਾ ਨਵਾਂ ਨਵਾਂ, ਮੈਂ ਆਪਦੇ ਆਪ ਨਾਲ ਗੱਲ ਕੀਤੀ, ਸਭ ਤੋਂ ਪਹਿਲਾਂ ਲੋਕਾਂ ਦਾ ਡਰ ਕੱਢਣਾ ਯਾਰ, ਐਮਪੀ ਦਾ ਹਊਆ ਕੱਢਣਾ ਵੀ ਐਮਪੀ ਆ ਗਿਆ ਹੈ। ਸਾਡੇ ਪਿੰਡ ਐਂ ਬੈਠੇ, ਮੈਂ ਐਂ ਬੈਠੇ ਹੁੰਦੇ ਲੋਕ ਵੀ ਐਮਪੀ ਆ ਗਿਆ, ਆ ਸਹੀ ਆਇਆ ਹੁੰਦਾ ਸੀ। ਤੇ ਜੇ ਕੋਈ ਬੋਲਦਾ ਨਾਲ ਦਾ ਚੁੱਪ ਚੁੱਪ ਕਰ ਜਾ, ਐਮਪੀ ਆਇਆ ਹੋਇਆ ਆਪਣੇ, ਇਹਦੇ ਮੂਹਰੇ ਨਹੀਂ ਬੋਲਦੇ ਹੁੰਦੇ। ਹੁਣ ਘੱਟੋ ਘੱਟ ਡਰ ਤਾਂ ਨੀ ਲੱਗਦਾ ਨਾ, ਆ ਖੜੇ ਆ ਨਾ, ਆਈ ਆਈ ਆਏ ਤੁਰ ਕੇ ਹੀ ਜਾਵਾਂਗੇ। ਸੋ ਵੀਰੋ, ਗਨਮੈਨਾਂ ਦੀ ਲੋੜ ਤਾਂ ਤਾਂ ਪਵੇ ਨਾ AK-47 ਵਾਲਿਆਂ ਦੀ, ਜੇ ਕਿਸੇ ਤੇ ਨਜਾਇਜ਼ ਕਬਜ਼ਾ ਕਰਾਇਆ ਹੋਵੇ, ਕਿਸੇ ਤੇ ਨਜਾਇਜ਼ ਪਰਚਾ ਪਵਾਇਆ ਹੋਵੇ, ਕਿਸੇ ਦੇ ਧੀ ਪੁੱਤ ਨੂੰ ਚਿੱਟੇ ਤੇ ਲਾਇਆ ਹੋਵੇ, ਕਿਸੇ ਰੇਤੇ ਵਾਲੀ ਖੱਡ 'ਚ ਹਿੱਸਾ ਪਾਇਆ ਹੋਵੇ, ਕਿਸੇ ਬੱਸਾਂ ਵਾਲੀ ਕੰਪਨੀ 'ਚ ਹਿੱਸਾ ਪਾਇਆ ਹੋਵੇ, ਹਿੱਸਾ ਪਾਇਆ ਤਾਂ ਲੋਕਾਂ ਦੇ ਦੁੱਖਾਂ ਦਰਦਾਂ 'ਚ ਪਾਇਆ, ਉਹਨਾਂ ਨੂੰ ਜ਼ਰੂਰ ਵੰਡਾਇਆ ਜੀ, ਉੱਥੇ ਹਿੱਸਾ। ਮੈਨੂੰ ਕੋਈ ਪਰਵਾਹ ਨਹੀਂ ਜਿੰਨੇ ਚਿਰ ਤੁਸੀਂ ਮੇਰੇ ਨਾਲ ਹੋ। ਕਹੀ ਜਾਣ ਦੋ ਜੋ ਮਰਜ਼ੀ ਇਹਨਾਂ ਨੂੰ, ਜੋ ਮਰਜ਼ੀ ਕਹੀ ਜਾਣ ਦੋ, ਮਿਹਨਤ 'ਚ ਨਹੀਂ ਆਪਾਂ ਇਹਨਾਂ ਨੂੰ ਆਉਣ ਦਿੰਦੇ। ਥੱਲੇ ਤੁਸੀਂ ਖਿਆਲ ਰੱਖਿਓ ਕਿ ਬੂਥ ਕਿਹਨੇ ਲਾਉਣਾ ਹੈ, ਪੋਲਿੰਗ ਦੇ ਅੰਦਰ ਕੌਣ ਬੈਠੂਗਾ, ਪੋਸਟਰ ਕਿੱਥੇ ਲਾਉਣੇ ਨੇ, ਇਹ ਤੁਹਾਡਾ ਕੰਮ ਹੈ। ਤਾਂ ਮੈਂ ਇਕੱਲੇ ਹੀ ਦਵੱਲੀ ਫਿਰਦਾ ਇਹਨਾਂ ਨੂੰ, ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਹੈ ਮੈਂ। ਆ ਜਾਓ, ਮੈਂ ਕਿਹਾ ਆਓ। ਇਹ ਇੱਕ ਗੱਲ ਕਹਿੰਦੇ ਨੇ, ਚਾਰ ਜਵਾਬ ਦਿੰਦਾ ਮੈਂ। ਪਹਿਲਾਂ ਵੋਟਾਂ ਵੇਲੇ ਪਿਛਲੀ ਵਾਰ Sukhdev Singh Dhindsa ਕਹਿੰਦਾ ਸੀ, Bhagwant Mann ਦੀ ਵੋਟਾਂ ਵਾਲੇ ਪੋਸਟਰ ਤੇ ਫੋਟੋ ਦੇਖ ਕੇ ਮੈਨੂੰ ਬਹੁਤ ਹਾਸਾ ਆਇਆ, ਲੈ ਇਹ ਵੀ ਵੋਟਾਂ 'ਚ ਖੜਾ ਹੋ ਗਿਆ। ਫਿਰ ਮੈਂ ਜਵਾਬ ਦਿੱਤਾ ਸੀ, ਮੈਂ ਕੋਈ ਗੱਲ ਨਹੀਂ ਢੀਂਡਸਾ ਸਾਹਿਬ, ਜਿੰਨਾ ਹੱਸਣਾ ਹੱਸ ਲਓ ਮੇਰੀ ਫੋਟੋ ਦੇਖ ਕੇ, ਰਿਜ਼ਲਟ ਤੋਂ ਬਾਅਦ ਸਾਰਾ ਟੱਬਰ ਸਾਰੀ ਜ਼ਿੰਦਗੀ ਮੇਰੀ ਫੋਟੋ ਦੇਖ ਕੇ ਰੋਇਆ ਕਰੋਗੇ ਤੁਸੀਂ। ਉਹ ਇੱਕ ਬਜ਼ੁਰਗ ਕੱਲ੍ਹ ਮੈਨੂੰ ਕਹਿੰਦਾ, ਪਰਵਾਹ ਨਾ ਕਰੀ ਸ਼ੇਰਾ, ਚੱਕ ਦਿਆਂਗੇ। ਮੈਂ ਕਿਹਾ ਕਿਵੇਂ? ਕਹਿੰਦਾ ਪਹਿਲਾਂ ਤਾਂ ਪਤੀਲਾ ਮਾਂਜਦਾ ਸੀ, ਐਤਕੀ ਤਾਂ ਡੋਲੂ ਹੀ ਹੈ। ਉਹਦੇ ਮੁੰਡੇ ਨੇ ਕਹਿਣਾ,
ਇਸ ਤੋਂ ਇਲਾਵਾ ਵੀ Bhagwant Mann ਲਗਾਤਾਰ ਬੋਲਦੇ ਰਹੇ ਅਤੇ ਲੋਕ ਉਹਨਾਂ ਦੀਆਂ ਗੱਲਾਂ ਤੇ ਹੱਸਦੇ ਰਹੇ।
ਲੋਕਾਂ ਦੇ ਆਪਦੇ ਆਪਦੇ ਵਿਚਾਰ ਆਉਂਦੇ ਨੇ, ਸੁਣੋ ਸਭ ਦੀ, ਕਰੋ ਮਨ ਦੀ। ਉਹ ਵੀ ਇੱਥੇ ਆਉਣਗੇ, ਉਹਨਾਂ ਦੀ ਵੀ ਸੁਣ ਲਿਓ, ਉਹਨਾਂ ਨੂੰ ਵੀ ਗੱਲ ਕਰ ਲਿਓ। ਸੋ ਵੀਰੋ, ਅਸੀਂ ਤਾਂ ਤੁਹਾਡੇ ਨਾਲ ਆ। ਮੈਨੂੰ ਪੱਤਰਕਾਰ ਕਹਿੰਦੇ ਇਹਨਾਂ ਭ੍ਰਿਸ਼ਟਾਚਾਰੀਆਂ ਨੇ ਹੁਣ ਤੱਕ ਕਿੰਨਾ ਕੁ ਨੁਕਸਾਨ ਕਰਤਾ ਹੋਊਗਾ ਵੀ ਦੇਸ਼ ਦਾ, ਲੁੱਟ ਕੇ ਬੈਂਕਾਂ 'ਚ ਲੁੱਟ ਕੇ ਲੈ ਗਏ ਬਾਹਰਲੇ ਮੁਲਕਾਂ 'ਚ, ਕਿੰਨਾ ਕੁ ਨੁਕਸਾਨ ਕਰਤਾ ਹੋਊ? ਮੈਂ ਕਿਹਾ ਹੁਣ ਇਹ ਕਿਵੇਂ ਦੱਸੀਏ, ਇਹ ਤਾਂ ਉਹ ਗੱਲ ਹੈ, ਸਾਡੇ ਪਿੰਡ ਕਸਤੂਰੀ ਬਾਣੀਏ ਦੀ ਦੁਕਾਨ ਹੈ, ਉਹਦੀ ਚੋਰੀ ਹੋ ਗਈ।
ਗੱਲਾਂ ਗੁੱਲਾਂ ਤੋੜ ਕੇ ਲੈ ਗਏ। ਲੋਹੜੀ ਵਾਲੇ ਦਿਨ ਚੱਲਦੇ ਸੀ ਜਨਵਰੀ ਦੇ। ਚਲੋ ਉਹਨੇ ਰਿਪੋਰਟ ਰਿਪੂਰਟ ਲਿਖਾਤੀ, ਚਲੋ ਦੁਕਾਨ ਤਾਂ ਚਲਾਉਣੀ ਸੀ ਉਹਨੇ, ਗੱਚਕ ਰਿਉੜੀ ਜੀ ਐ ਬੋਰੀਆਂ ਜਿਹੀਆਂ ਦਾ ਮੂੰਹ ਮੋੜ ਕੇ ਰੱਖਤੀ। ਲੋਕਾਂ ਨੂੰ ਪਤਾ ਲੱਗਾ ਕਸਤੂਰੀ ਤੇ ਚੋਰੀ ਹੋ ਗਈ, ਉਹ ਪਤਾ ਲੈਣ ਆਉਣ ਲੱਗ ਗਏ ਅਫਸੋਸ ਕਰਨ। ਸਾਡੇ ਪਿੰਡ ਵਾਲਾ ਸਰਪੰਚ ਵੀ ਪਿਛਲੇ ਜਿਹੇ ਪੈਰ ਕਹਿੰਦਾ ਯਾਰ ਕਸਤੂਰੀ ਤੇ ਚੋਰੀ ਹੋ ਗਈ ਤਾਂ ਮੈਂ ਵੀ ਜਾਇਆ ਵਾਂ। ਸਰਪੰਚ ਗਿਆ, ਜਾਣ ਸਾਰ ਸਰਪੰਚ ਨੇ ਰਿਉੜੀਆਂ ਵਾਲੀ ਬੋਰੀ ਚੋਂ ਭਰੀ ਇੱਕ ਮੁੱਠੀ ਰਿਉੜੀਆਂ ਦੀ, ਦੋ ਕੁ ਮੂੰਹ ਚ ਪਾ ਕੇ ਕਸਤੂਰੀ ਦੇ ਨਾਲ ਹੀ ਗੱਦੀ ਤੇ ਬਹਿ ਗਿਆ। ਕਹਿੰਦਾ ਯਾਰ ਕਸਤੂਰੀ ਬਹੁਤ ਮਾੜਾ ਹੋਇਆ ਯਾਰ, ਕਿੰਨਾ ਕੁ ਨੁਕਸਾਨ ਹੋ ਗਿਆ ਕਸਤੂਰੀ? ਕਸਤੂਰੀ ਕਹਿੰਦਾ ਸਰਪੰਚ ਸਾਹਿਬ ਅੱਧਾ ਪਿੰਡ ਦਾ ਪਤਾ ਲੈ ਗਿਆ, ਅੱਧਾ ਆਥਣ ਤੱਕ ਪਤਾ ਲੈ ਕੇ ਜਾਊ, ਜਿਹੜਾ ਆਉਂਦਾ ਤੁਹਾਡੇ ਵਾਂਗੂ ਮੁੱਠੀ ਡੋਗਰਿਆਂ ਦੀ ਮੁੱਠੀ ਭਰ ਕੇ ਦੋ ਕੁ ਮੂੰਹ ਚ ਪਾ ਕੇ ਪੁੱਛ ਲੈਂਦਾ ਕਿੰਨਾ ਕੁ ਨੁਕਸਾਨ ਹੋ ਗਿਆ। ਕਹਿੰਦਾ ਸਰਪੰਚ ਸਾਹਿਬ ਨੁਕਸਾਨ ਤਾਂ ਹਜੇ ਚੱਲੀ ਜਾਂਦਾ ਜੀ, ਇਹਦਾ ਜਦੋਂ ਆਉਣੋਂ ਹਟ ਕੇ ਉਦੋਂ ਬਾਅਦ ਹਿਸਾਬ ਲਾਵਾਂਗੇ। ਉਹ ਮੈਂ ਕਿਹਾ ਹਜੇ ਤਾਂ ਲੁੱਟੀ ਜਾਂਦੇ ਆ, ਮੋਦੀ ਹੋ ਰਹੀ ਇੱਥੇ, ਕੈਪਟਨ ਹੋ ਰਹੀ, ਨੁਕਸਾਨ ਤਾਂ ਹਜੇ ਚੱਲੀ ਜਾਂਦਾ। ਜਦੋਂ ਕੋਈ ਇਮਾਨਦਾਰ ਸਰਕਾਰ ਆਈ ਆਮ ਆਦਮੀ ਪਾਰਟੀ ਵਗੈਰਾ ਦੀ, ਨੱਕਾ ਲੱਗਿਆ ਲੁੱਟ ਨੂੰ, ਉਦੋਂ ਹਿਸਾਬ ਲਾਵਾਂਗੇ ਕਿੰਨਾ ਕੁ ਨੁਕਸਾਨ। ਫਿਰ ਵਿਆਜ ਸਮੇਤ ਪੈਸੇ ਵਾਪਸ ਲਵਾਂਗੇ। ਸੋ ਵੀਰੋ ਮੈਂ ਧੰਨਵਾਦੀ ਹਾਂ ਤੁਸੀਂ ਕਬੀਲਦਾਰੀ ਦਾ ਟਾਈਮ ਕੱਢ ਕੇ ਇੱਥੇ ਇਕੱਠੇ ਹੋਏ। ਆਹ ਰੋਟੀ ਟੁੱਕ ਦਾ ਵੇਲਾ ਹੈ, ਪਰ ਮੈਂ ਤੁਹਾਨੂੰ ਇਹ ਕਹਿਣ ਲੱਗਿਆ 19 ਮਈ ਨੂੰ ਓਨਾ ਚਿਰ ਬਥੇਰੇ ਲਾਲਚ ਦੇਣਗੇ, ਬਥੇਰੇ ਤੁਹਾਨੂੰ ਦੌਰੇ ਪਾਉਣਗੇ ਤੁਹਾਡੇ ਤੇ, ਉਹ ਭਾਵੇਂ ਤੁਹਾਨੂੰ ਮਿਲਣ ਆਉਣਗੇ, ਕਹਿ ਦਿਆ ਕਰੋ ਵੀ ਚੱਲ ਵੀ ਹਾਂ, ਤੇ ਵੋਟਾਂ ਵਾਲੇ ਦਿਨ ਅੰਦਰ ਜਾ ਕੇ ਕਰ ਦਿਓ ਵੀ ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦੋ, ਬਾਕੀਆਂ ਨੂੰ ਮਾਫ ਹੈ। ਬਹੁਤ ਸਮਝਦਾਰ ਪਿੰਡ ਹੈ ਬਈ, ਬਹੁਤ ਮੰਨ ਗਏ। ਸੋ ਵੀਰੋ ਤੁਸੀਂ ਦੇਖੋ ਬਰਡਵਾਲ ਦੀ ਧਰਤੀ ਮੇਰੀ ਜ਼ਿੰਦਗੀ 'ਚ ਕਿੰਨਾ ਮਾਇਨੇ ਰੱਖਦੀ ਹੈ। ਮੈਂ ਪਹਿਲੀ ਵਾਰ 1992 'ਚ ਦੇਸ਼ ਭਗਤ ਕਾਲਜ ਬਰਡਵਾਲ 'ਚ ਫਸਟ ਆਇਆ ਸੀ, ਪਹਿਲੀ ਵਾਰ ਯੂਥ ਫੈਸਟੀਵਲ 'ਚ। ਤੇ 25 ਸਾਲਾਂ 2014 'ਚ, ਯਾਨੀ ਕਿ 22 ਸਾਲਾਂ ਬਾਅਦ ਮੈਂ ਫੇਰ ਫਸਟ ਆਇਆ ਦੇਸ਼ ਭਗਤ ਕਾਲਜ ਬਰਡਵਾਲ ਤੋਂ 2014 'ਚ। ਇੱਥੇ ਵੋਟਾਂ ਗਿਣੀਆਂ ਗਈਆਂ ਸੀ ਨਾ। ਐਤਕੀ ਫੇਰ ਮੈਂ ਤਾਂ ਡੀਸੀ ਨੂੰ ਕਿਹਾ ਜੀ, ਮੈਂ ਕਿਹਾ ਮੇਰੇ ਵਾਸਤੇ ਭਾਗਾਂ ਵਾਲੀ ਧਰਤੀ ਹੈ, ਇੱਥੇ ਹੀ ਗਿਣਿਓ ਵੋਟਾਂ, ਇੱਥੇ ਹੀ ਗਿਣਨਗੇ ਤੁਹਾਡੇ। ਮੈਂ ਤਾਂ ਜਦੋਂ ਲੰਘਦਾ ਮੱਥਾ ਟੇਕ ਕੇ ਲੰਘਦਾ ਵੀ ਆਹ ਜਿਉਂਦੇ ਵਸਦੇ ਰਹੋ, ਤੰਦਰੁਸਤੀਆਂ ਬਖਸ਼ੇ ਪਰਮਾਤਮਾ। ਜਿੱਤ ਮੇਰੀ ਨਹੀਂ ਹੈਗੀ, ਜਿੱਤ ਤੁਹਾਡੀ ਹੋਈ ਹੈ। ਤੋ ਜੇ ਤੁਹਾਨੂੰ ਲੱਗਦਾ ਯਾਰ Bhagwant Mann ਆਪਣੇ ਵਰਗਾ ਹੀ ਹੈ ਯਾਰ, ਆਪਣੀਆਂ ਜਵਾਕਾਂ ਦੀਆਂ ਗੱਲਾਂ ਕਰਦਾ, ਆਪਣੇ ਚੁੱਲ੍ਹਿਆਂ ਦੀ ਅੱਗ ਦਾ ਫਿਕਰ ਕਰੀ ਜਾਂਦਾ, ਤਾਂ ਦੋ ਨਾਰੇ ਇਨਕਲਾਬ ਜਿੰਦਾਬਾਦ ਦੇ ਲਾ ਦਿਓ, ਦੋਨੇ ਹੱਥ ਉੱਪਰ ਚੱਕ ਕੇ, ਸਾਡਾ ਹੌਸਲਾ ਵੱਧ ਜਾਊਗਾ। ਪੱਤੇ ਗੂੰਜਣ ਆ ਲੱਗ ਜੇ ਪਤਾ ਢੀਂਡਸੇ ਕਿਆਂ ਨੂੰ ਕਿ ਉੱਠ ਖੜੀ ਨੇਰੀ ਫੇਰ ਉਹੀ ਓਏ, ਇਹਦਾ ਕਰਾਂਗੇ ਕੀ? ਦੋਨੇ ਹੱਥ ਉੱਪਰ ਚੱਕ ਕੇ ਇਨਕਲਾਬ ਇਨਕਲਾਬ ਸੋਨਹਾ।
ਸੋ Bhagwant Mann ਜਿੱਥੇ ਲੀਡਰਾਂ ਤੇ ਵਿਅੰਗ ਕੱਸ ਕੇ ਲੋਕਾਂ ਨੂੰ ਹੱਸਣ ਲਈ ਮਜਬੂਰ ਕਰਦੇ ਨੇ, ਉੱਥੇ ਹੀ ਵਿਰੋਧੀਆਂ ਵੱਲੋਂ Bhagwant Mann ਦੀਆਂ ਇਹਨਾਂ ਗੱਲਾਂ ਨੂੰ ਚੁਟਕਲੇ ਦੱਸਿਆ ਜਾਂਦਾ ਹੈ। ਖੈਰ, Bhagwant Mann ਦੀਆਂ ਇਹ ਗੱਲਾਂ ਚੁਟਕਲੇ ਨੇ ਜਾਂ ਫਿਰ ਗੱਲਾਂ ਸੱਚੀਆਂ ਨੇ, ਇਹ ਤਾਂ 23 ਮਈ ਨੂੰ ਹੀ ਪਤਾ ਲੱਗਣ ਵਾਲਾ ਹੈ। ਪਰ ਇੰਨਾ ਜ਼ਰੂਰ ਹੈ ਕਿ Bhagwant Mann ਕਰਕੇ ਸੰਗਰੂਰ ਦੀ ਸੀਟ ਵੱਲ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਖੈਰ, ਸੰਗਰੂਰ ਤੋਂ ਬਾਜ਼ੀ ਕੌਣ ਮਾਰਦਾ ਹੈ, ਇਹ ਤਾਂ ਲੋਕ ਸਭਾ ਚੋਣਾਂ ਤੋਂ ਬਾਅਦ ਹੀ ਪਤਾ ਲੱਗਣ ਵਾਲਾ ਹੈ। ਸੰਗਰੂਰ ਤੋਂ ਸੰਜੀਵ ਗੋਇਲ, Punjabi lok channel.